ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ। ਅੱਜ ਆਪਾਂ ਇੱਕ ਲਾਜਵਾਬ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਦੁੱਧ ਤੋਂ। ਇਹ ਬਹੁਤ ਹੀ ਆਸਾਨ ਰੈਸਪੀ ਆ, ਪਰ ਬਣਦੀ ਬਹੁਤ ਜ਼ਿਆਦਾ ਟੇਸਟੀ ਆ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਹੁਣ ਮੌਸਮ ਬਰਸਾਤ ਦਾ ਚੱਲ ਰਿਹਾ ਹੈਗਾ ਤੇ ਪੰਜਾਬ 'ਚ ਹੜ੍ਹ ਆਏ ਹੋਏ ਨੇ, ਤਾਂ ਪਾਣੀ ਦੇ ਜ਼ਿਆਦਾ ਵਹਾਅ ਕਾਰਨ ਸਬਜ਼ੀਆਂ ਖਰਾਬ ਹੋ ਗਈਆਂ ਤੇ ਜਿਹੜੀਆਂ ਮਿਲਦੀਆਂ ਉਹ ਮਹਿੰਗੀਆਂ ਮਿਲਦੀਆਂ ਤੇ ਸਹੀ ਨਹੀਂ ਮਿਲਦੀਆਂ। ਤਾਂ ਹੁਣ ਸਾਨੂੰ ਇਹ ਪਰੇਸ਼ਾਨੀ ਹੋ ਰਹੀ ਆ ਵੀ ਅਸੀਂ ਕੀ ਬਣਾਈਏ ਤੇ ਕੀ ਖਾਈਏ। ਤਾਂ ਹੁਣ ਇੱਕ ਇਹ ਹੁੰਦਾ ਵੀ ਚਲੋ ਘਰੇ ਬਣਾ ਕੇ ਕੁਛ ਖਾ ਲੈਂਦੇ ਆਂਗੇ, ਤੇ ਪਰ ਸਮਝ ਨਹੀਂ ਆਉਂਦੀ ਵੀ ਕਿਹੜੀ ਸਬਜ਼ੀ ਬਣਾਈਏ ਅਸੀਂ। ਤਾਂ ਅੱਜ ਆਪਾਂ ਤੁਹਾਨੂੰ ਇੱਕ ਨਵੀਂ ਸਬਜ਼ੀ ਦੁੱਧ ਤੋਂ ਤਿਆਰ ਕਰਕੇ ਦਿਖਾ ਰਹੇ ਆਂਗੇ, ਜਿਹੜੀ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋ ਜੂਗੀ। ਬਿਲਕੁਲ ਈਜੀ ਰੈਸਪੀ ਆ। ਤੁਸੀਂ ਸਾਡੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਬਣਾਉਣੀ ਸਬਜ਼ੀ ਸ਼ੁਰੂ ਕਰਦੇ ਹਾਂ। ਹਾਂਜੀ, ਦੁੱਧ ਦੀ ਸਬਜ਼ੀ ਬਣਾਉਣ ਲਈ ਇੱਧਰ ਆਪਾਂ ਇੱਕ ਕੱਪ ਦੁੱਧ ਦਾ ਲੈ ਲਿਆ ਗਾ ਤੇ ਇੱਧਰ ਮੈਂ ਤਿੰਨ ਜਿਹੜੇ ਪਿਆਜ਼ ਆ ਛਿੱਲ ਲਏ ਹੈਗੇ, ਇੱਕ ਟਮਾਟਰ ਲਿਆ ਤੇ ਦੋ ਹਰੀਆਂ ਮਿਰਚਾਂ ਲਈਆਂ ਗਈਆਂ। ਤੇ ਇਹ ਜਿਹੜਾ ਪਿਆਜ਼ ਜਾਂ ਟਮਾਟਰ ਹੈਗਾ, ਇਹ ਤੁਸੀਂ ਆਪਦੇ ਅਕੋਰਡਿੰਗ ਪਾਉਣਾਗਾ, ਆਪਦੀ ਲੋੜ ਦੇ ਮੁਤਾਬਕ ਪਾਉਣਾ। ਜਿੰਨੀ ਤੁਹਾਨੂੰ ਸਬਜ਼ੀ ਚਾਹੀਦੀ ਹੈ ਉਸ ਮੁਤਾਬਕ ਤੁਸੀਂ ਇਹਨੂੰ ਵਧਾ ਘਟਾ ਸਕਦੇ ਹੋ। ਮੈਂ ਚਾਰ ਜਣਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰ ਰਹੀ ਹਾਂ। ਮੈਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਹੈਗੇ, ਇੱਕ ਟਮਾਟਰ ਲਿਆ ਤੇ ਦੋ ਮੈਂ ਹਰੀਆਂ ਮਿਰਚਾਂ ਲਈਆਂ। ਇਹਨੂੰ ਆਪਾਂ ਕੱਟ ਕੇ ਤਿਆਰ ਕਰ ਲੈਂਦੇ ਆਂਗੇ। ਹਾਂਜੀ, ਇੱਧਰ ਆਪਾਂ ਪਿਆਜ਼ ਕੱਟ ਲਏ ਆ, ਟਮਾਟਰ ਕੱਟ ਲਏ ਆ ਤੇ ਹਰੀ ਮਿਰਚ ਨੂੰ ਕੱਟ ਲਿਆ ਗਾ। ਹਾਂਜੀ, ਇੱਧਰ ਮੈਂ ਫਰਾਈ ਪੈਨ ਲੈ ਲਿਆ ਤੇ ਗਰਮ ਧਰ ਲਿਆ ਗਾ। ਇਹਦੇ 'ਚ ਪਾਵਾਂਗੇ ਆਪਾਂ ਇੱਕ ਕੜਛੀ ਦੇਸੀ ਘਿਓ ਦੀ। ਤੁਸੀਂ ਇਹ ਸਬਜ਼ੀ ਰਿਫਾਈਂਡ ਤੇਲ ਕਿਸੇ ਵੀ ਚੀਜ਼ 'ਚ ਪਾ ਸਕਦੇ ਹੋ ਜੋ ਤੁਸੀਂ ਵਰਤਦੇ ਆ। ਮੈਂ ਇਹਨੂੰ ਦੇਸੀ ਘਿਓ 'ਚ ਬਣਾਉਂਗੀ, ਪਰ ਇਹ ਦੇਸੀ ਘਿਓ 'ਚ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਸਵਾਦ ਇਹਦਾ ਦੁੱਗਣਾ ਹੋ ਜਾਂਦਾ ਜੇ ਇਹਨੂੰ ਆਪਾਂ ਦੇਸੀ ਘਿਓ 'ਚ ਬਣਾਈਏ। ਤਾਂ ਆਪਾਂ ਘਿਓ ਨੂੰ ਚੰਗੇ ਤਰੀਕੇ ਨਾਲ ਗਰਮ ਹੋਣ ਦਿੰਨੇ ਆ। ਜੀ, ਘਿਓ ਆਪਣਾ ਚੰਗੇ ਤਰੀਕੇ ਨਾਲ ਗਰਮ ਹੋ ਗਿਆ। ਇਹਦੇ 'ਚ ਪਾਵਾਂਗੇ ਆਪਾਂ ਅੱਧਾ ਕੁ ਚਮਚ ਜੀਰੇ ਦਾ। ਮਿਰਚ ਤੇ ਪਿਆਜ਼। ਇਹਨੂੰ ਚੰਗੇ ਤਰੀਕੇ ਨਾਲ ਆਪਾਂ ਰਲਾ ਲਾਂਗੇ ਘਿਓ 'ਚ ਤੇ ਭੁੰਨ ਲਾਂਗੇ। ਹਾਂਜੀ, ਪਿਆਜ਼ ਨੂੰ ਆਪਾਂ ਹਲਕਾ ਜਿਹਾ ਗੋਲਡ ਬਰਾਊਨ ਕਰਾਂਗੇ, ਜ਼ਿਆਦਾ ਨਹੀਂ ਇਹਨੂੰ ਆਪਾਂ ਬਰਾਊਨ ਕਰਨਾਗਾ। ਤੇ ਗੈਸ ਦਾ ਫਲੇਮ ਆ ਜਿਹੜਾ ਉਹ ਆਪਾਂ ਮੀਡੀਅਮ ਹੀ ਰੱਖਾਂਗੇ। ਹਾਂਜੀ, ਤੇ ਇਹਦੇ ਵਿੱਚ ਆਪਾਂ ਟਮਾਟਰ ਕੱਟਿਆ ਹੋਇਆ ਜਿਹੜਾ ਉਹ ਵੀ ਐਡ ਕਰ ਦਾਂਗੇ।
ਹਾਂਜੀ, ਪਿਆਜ਼ ਸਾਡੇ ਭੁੱਜਣੇ ਸ਼ੁਰੂ ਹੋ ਗਏ ਆ, ਬਰਾਊਨ ਹੋਣੇ, ਤੇ ਥੋੜ੍ਹਾ ਜਿਹਾ ਅਸੀਂ ਇਹਨਾਂ ਨੂੰ ਹੋਰ ਭੁੰਨਾਂਗੇ। ਹਾਂਜੀ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਜੇ ਮੇਰੀ ਰੈਸਪੀ ਪਸੰਦ ਆਉਂਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ। ਹਾਂਜੀ, ਇੱਧਰ ਆਪਣੇ ਪਿਆਜ਼ ਆ ਜਿਹੜੇ ਉਹ ਜਿੰਨੇ ਆਪਾਂ ਭੁੰਨਣੇ ਸੀ ਓਨੇ ਭੁੱਜ ਗਏ ਆ, ਹਲਕੇ ਬਰਾਊਨ ਹੋ ਗਏ ਆ ਇਹ। ਹਾਂਜੀ, ਇਦੋਂ ਜ਼ਿਆਦਾ ਇਹਨਾਂ ਨੂੰ ਭੁੰਨਣ ਦੀ ਆਪਾਂ ਨੂੰ ਲੋੜ ਨਹੀਂ ਗੀ, ਬਸ ਇੰਨੀ ਜ਼ਰੂਰਤ ਆਪਾਂ ਨੂੰ ਇਹਨਾਂ ਨੂੰ ਭੁੰਨਣ ਦੀ, ਓਨੇ ਆਪਾਂ ਭੁੰਨ ਲਏ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਸੁੱਕੇ ਮਸਾਲੇ। ਇੱਕ ਚਮਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਦਾ, ਇਹ ਕਲਰ ਦੇਣ ਵਾਸਤੇ ਪਾਵਾਂਗੇ। ਲਾਲ ਮਿਰਚ ਜਿਹੜੀ ਮੈਂ ਸਕਿਪ ਕੀਤੀ ਆ ਕਿਉਂਕਿ ਮੈਂ ਹਰੀ ਮਿਰਚ ਪਾਈਆਂ, ਉਹ ਬਹੁਤ ਜ਼ਿਆਦਾ ਕੌੜੀਆਂ। ਜੇ ਤੁਸੀਂ ਹਰੀਆਂ ਮਿਰਚਾਂ ਨਹੀਂ ਪਾਉਂਦੇ ਫਿਰ ਤੁਸੀਂ ਲਾਲ ਮਿਰਚ ਪਾ ਸਕਦੇ ਹੋ ਪੀਸੀ ਹੋਈ, ਜਾਂ ਤੁਹਾਡੀਆਂ ਘੱਟ ਕੌੜੀਆਂ ਹਰੀਆਂ ਮਿਰਚਾਂ ਤਾਂ ਵੀ ਤੁਸੀਂ ਪਾ ਸਕਦੇ ਆ। ਜਿਹੜੇ ਮਸਾਲੇ ਤੁਸੀਂ ਆਪਦੇ ਟੇਸਟ ਤੇ ਲੋੜ ਦੇ ਅਨੁਸਾਰ ਪਾਉਣੇ ਆਗੇ। ਇੱਕ ਚਮਚਾ ਪਾਵਾਂਗੇ ਆਪਾਂ ਹਲਦੀ ਦਾ, ਇੱਕ ਚਮਚ ਪਾਵਾਂਗੇ ਆਪਾਂ ਲੂਣ ਦਾ। ਬਹੁਤ ਥੋੜ੍ਹੇ ਮਸਾਲਿਆਂ ਨਾਲ ਤੇ ਘਰ ਦੇ ਪਏ ਹੋਏ ਸਮਾਨ ਨਾਲ ਬਹੁਤ ਟੇਸਟੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜਾਂਦੀ ਹੈਗੀ। ਇਹਨੂੰ ਕੁਝ ਮਿੰਟਾਂ ਲਈ ਆਪਾਂ ਭੁੰਨ ਲਾਂਗੇ ਚੰਗੀ ਤਰ੍ਹਾਂ ਮਸਾਲਿਆਂ ਨੂੰ। ਗੈਸ ਆ ਜਿਹੜਾ ਇਹ ਆਪਾਂ ਬਿਲਕੁਲ ਲੋ ਹੀ ਰੱਖਣਾਗਾ ਤਾਂ ਜੋ ਆਪਣੇ ਜਿਹੜੇ ਮਸਾਲੇ ਆ ਉਹ ਮੱਚਣ ਨਾ, ਤੇ ਹਿਲਾਉਂਦੇ ਹੋਏ ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾਵਾਂਗੇ। ਹਾਂਜੀ, ਮਸਾਲੇ ਆ ਜਿਹੜੇ ਆਪਣੇ ਉਹ ਭੁੱਜ ਗਏ ਆ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਇੱਕ ਕੜਛੀ ਪਾਣੀ ਦੀ। ਬਹੁਤ ਥੋੜ੍ਹਾ ਪਾਣੀ ਪਾਉਣਾ ਤੁਸੀਂ ਤੇ ਚੰਗੇ ਤਰੀਕੇ ਨਾਲ ਮਿਕਸ ਕਰ ਦੇਣਾ ਤਾਂ ਕਿ ਆਪਣੀ ਸਬਜ਼ੀ ਤੇ ਵਧੀਆ ਕਲਰ ਆ ਜੇ ਤੇ ਸਾਰੇ ਮਸਾਲੇ ਚੰਗੇ ਤਰੀਕੇ ਨਾਲ ਮਿਕਸ ਹੋ ਜਾਣ, ਸਾਰੇ ਮਸਾਲਿਆਂ ਦਾ ਸਵਾਦ ਆ ਜਿਹੜਾ ਆਪਣੇ ਤੜਕੇ 'ਚ ਰਚ ਜੇ। ਇਹਨੂੰ ਆਪਾਂ ਦੋ ਮਿੰਟ ਦਾ ਸੇਕ ਹੋਰ ਲਵਾਵਾਂਗੇ ਮੀਡੀਅਮ ਗੈਸ ਤੇ ਹੀ। ਹਾਂਜੀ, ਹਲਕਾ ਜਿਹਾ ਆਪਾਂ ਇਹਨੂੰ ਢੱਕ ਦਿੰਨੇ ਆ ਥੋੜ੍ਹੀ ਜਿਹੀ ਵਿਰਲ ਰੱਖ ਕੇ ਤਾਂ ਕਿ ਇਹਦੀ ਜਿਹੜੀ ਭਾਫ ਆ ਉਹ ਬਾਹਰ ਨਿਕਲੀ ਜਾਵੇ ਤੇ ਥੋੜ੍ਹਾ ਜਿਹਾ ਇਹਨੂੰ ਆਪਾਂ ਸੈੱਟ ਹੋਣ ਦਿੰਨੇ ਆ। ਗੈਸ ਆਪਣਾ ਜਿਹੜਾ ਬਿਲਕੁਲ ਮੀਡੀਅਮ ਰੱਖਣਾ ਤਾਂ ਕਿ ਆਪਣਾ ਜਿਹੜਾ ਮਸਾਲਿਆਂ ਦਾ ਕਲਰ ਆ, ਫਲੇਵਰ ਆ, ਤੇ ਉਹ ਵਧੀਆ ਚੰਗੇ ਤਰੀਕੇ ਨਾਲ ਰਚ ਜੇ ਤੇ ਸਬਜ਼ੀ ਦਾ ਕਲਰ ਜਿਹੜਾ ਸੋਹਣਾ ਆ ਜੇ। ਹਾਂਜੀ, ਤੜਕਾ ਆਪਣਾ ਜਿਹੜਾ ਬਿਲਕੁਲ ਤਿਆਰ ਆ। ਹੁਣ ਇਹਦੇ 'ਚ ਐਡ ਕਰਾਂਗੇ ਆਪਾਂ ਇੱਕ ਚਮਚ ਕਸੂਰੀ ਮੇਥੀ ਦਾ। ਇਹਦੇ ਨਾਲ ਇਹਦਾ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਵੱਧ ਜਾਣਾ ਸਬਜ਼ੀ ਦਾ।
ਹਾਂਜੀ, ਅੱਧਾ ਚਮਚਾ ਐਡ ਕਰਾਂਗੇ ਇਹਦੇ 'ਚ ਗਰਮ ਮਸਾਲੇ ਦਾ। ਕੁਝ ਸਕਿੰਟਾਂ ਦਾ ਇਹਨੂੰ ਆਪਾਂ ਸੇਕ ਲਵਾਵਾਂਗੇ। ਹਾਂਜੀ, ਹੁਣ ਆਪਾਂ ਐਡ ਕਰਾਂਗੇ ਇੱਕ ਕੱਪ ਦੁੱਧ ਦਾ। ਗੈਸ ਦਾ ਫਲੇਮ ਆ ਜਿਹੜਾ ਇਹ ਆਪਾਂ ਮੀਡੀਅਮ ਹੀ ਰੱਖਣਾਗਾ। ਸਬਜ਼ੀ ਦਾ ਆਪਣੀ ਦਾ ਬਹੁਤ ਸੋਹਣਾ ਕਲਰ ਆ ਗਿਆ, ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਹੈ ਤੇ ਖਾਣ 'ਚ ਵੀ ਉਨੀ ਟੇਸਟੀ ਬਣੂਗੀ ਇਹ ਸਬਜ਼ੀ। ਹੁਣ ਇਹਦੇ 'ਚ ਆਪਾਂ ਐਡ ਕਰਾਂਗੇ ਇੱਕ ਕੌਲੀ ਮਲਾਈ ਦੀ। ਇਹ ਮਲਾਈ ਤੁਸੀਂ ਗਰਮ ਦੁੱਧ ਤੋਂ ਲਾਹ ਰਹੇ ਹੋ ਤਾਂ ਉਹਨੂੰ ਫੈਂਟ ਲਿਓ ਚੰਗੇ ਤਰੀਕੇ ਨਾਲ। ਜੇ ਤੁਸੀਂ ਠੰਡੇ ਦੁੱਧ ਤੋਂ ਕਰੀਮ ਲਾਹ ਰਹੇ ਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਹੋਗੇ। ਇਹਦੇ ਨਾਲ ਇਹਦਾ ਟੇਸਟ ਆ ਜਿਹੜਾ ਬਹੁਤ ਜ਼ਿਆਦਾ ਹੋ ਵੱਧ ਜਾਣਾ, ਨਾਲੇ ਤਾਂ ਤੇ ਨਾਲੇ ਕਰੀਮੀ ਜਿਹਾ ਟੇਸਟ ਬਣ ਜਾਣਾਗਾ। ਇਹ ਸਬਜ਼ੀ ਆਪਣੀ ਪਨੀਰ ਦੀ ਭੁਰਜੀ ਤੋਂ ਵੀ ਵੱਧ ਟੇਸਟੀ ਬਣੂਗੀ। ਹਾਂਜੀ, ਆਪਾਂ ਇਹਨੂੰ ਕੁਝ ਸਕਿੰਟਾਂ ਦਾ ਸੇਕ ਹੋਰ ਲਵਾਵਾਂਗੇ। ਇਸ ਤਰੀਕੇ ਨਾਲ ਅੱਧਾ ਕੁ ਢੱਕ ਦਿੰਨੇ ਆ ਇਹਨੂੰ ਆਪਾਂ। ਗੈਸ ਦਾ ਫਲੇਮ ਆ ਜਿਹੜਾ ਬਿਲਕੁਲ ਲੋ ਕਰ ਦੇਣਾਗਾ ਤੇ ਇੱਕ ਦੋ ਸਕਿੰਟ ਦਾ ਇਹਨੂੰ ਸੇਕ ਲਵਾਉਂਦੇ ਆ। ਹਾਂਜੀ, ਗੈਸ ਆ ਜਿਹੜਾ ਆਪਾਂ ਬੰਦ ਕਰ ਦਿੱਤਾਗਾ। ਸਬਜ਼ੀ ਆਪਣੀ ਬਿਲਕੁਲ ਤਿਆਰ ਆ ਗਈ। ਦੇਖੋ ਤੁਸੀਂ, ਬਹੁਤ ਸੋਹਣਾ ਕਲਰ ਆ ਗਿਆ ਤੇ ਬਹੁਤ ਟੇਸਟੀ ਟੇਸਟੀ ਸਬਜ਼ੀ ਦੁੱਧ ਦੀ ਬਣ ਕੇ ਤਿਆਰ ਹੋ ਗਈ ਆ। ਇਹ ਬਹੁਤ ਟੇਸਟੀ ਲੱਗਦੀ ਹੈ। ਇਹਨੂੰ ਆਪਾਂ ਪਰੌਂਠੇ ਨਾਲ, ਰੋਟੀ ਨਾਲ, ਤੰਦੂਰੀ ਫੁਲਕੇ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਆਂਗੇ ਤੇ ਬੱਚੇ ਵੀ ਪੂਰਾ ਖੁਸ਼ ਹੋ ਕੇ ਖਾਣਗੇ। ਤੇ ਹੁਣ ਇਹਨੂੰ ਆਪਾਂ ਵਰਤਾਉਣ ਦੀ ਤਿਆਰੀ ਕਰਦੇ ਆਂ ਤੇ ਤੁਸੀਂ ਇਹਨੂੰ ਬਣਾਉਣ ਦੀ ਤਿਆਰੀ ਕਰੋ। ਮਿਲਦੇ ਆਂ ਫਿਰ ਕਿਸੇ ਨਵੀਂ ਰੈਸਪੀ ਦੇ ਨਾਲ ਅਗਲੀ ਵੀਡੀਓ 'ਚ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।